ਮੇਰਾ ਨਾਮ ਵਿਕਰਮਜੀਤ ਸਿੰਘ ਹੈ ਜੀ, ਪਿੰਡ ਮੇਰਾ ਰੂਪਵਾਲੀ ਕਲਾਂ ਹੈ।
ਕੀ ਕਹਿਣਾ ਚਾਹੋਗੇ, ਅੱਜ ਜੋ 19ਵੀਂ ਕਿਸ਼ਤ ਜਾਰੀ ਕੀਤੀ ਜਾ ਰਹੀ ਹੈ ਪੀਐਮ ਸਾਹਿਬ ਵੱਲੋਂ, ਕਿਸ ਤਰ੍ਹਾਂ ਦੇਖਦੇ ਹੋ ਇਸ ਨੂੰ ਤੇ ਕਿੰਨਾ ਕੁ ਬੈਨੀਫਿਟ ਜਿਹੜਾ
ਸਰ, ਮੈਂ ਬਹੁਤ ਵਧੀਆ ਮੰਨਦਾ ਜੀ ਇਹਨਾਂ ਨੂੰ, ਪਰ ਇਹ ਆ ਵੀ ਇਹ ਪੈਸੇ ਥੋੜੇ ਆ ਤੇ ਕਿਸ਼ਤ ਦੀ ਜਿਹੜੀ ਇਹਦੀ ਥੋੜੀ ਨਾ ਪੈਸੇ ਵਧਾਉਣੇ ਚਾਹੀਦੇ ਮੋਦੀ ਸਾਹਿਬ ਨੇ।
ਕੀ ਲੱਗਦਾ ਕਿ ਕਿੰਨੇ ਕੁ ਹੋਣੇ ਚਾਹੀਦੇ?
ਤੇ ਸਰ, ਘੱਟੋ ਘੱਟ 5000 ਰੁਪਈਆ ਤਾਂ ਹੋਣਾ ਚਾਹੀਦਾ ਨਾ, ਕਿਉਂਕਿ 2000 ਰੁਪਈਆ ਬਿਲਕੁਲ ਥੋੜਾ ਵਾ। 2000 ਰੁਪਈਏ ਨਾਲ ਕਿਸਾਨ ਕੀ ਕਰੂਗਾ? 2000 ਰੁਪਈਏ ਘਰ ਦਾ ਚਲਾਊ ਖਰਚਾ ਜਾਂ ਆਪਣੇ ਖੇਤ 'ਚ ਕੋਈ ਮਸ਼ੀਨਰੀ ਦਾ ਤੇਲ ਪਾਣੀ ਦਾ ਚਲਾਊਗਾ ਜੀ।
ਤਾਂ ਕੀ ਲੱਗਦਾ ਕਿ ਹੁਣ ਤੱਕ ਜਿਹੜੀਆਂ ਤੁਹਾਨੂੰ ਕਿੰਨੀਆਂ ਕਿਸ਼ਤਾਂ?
ਕਿਸ਼ਤਾਂ ਸਰ, ਕਈਆਂ ਕਿਸਾਨਾਂ ਦੀਆਂ ਕਿਸ਼ਤਾਂ ਰੁਕੀਆਂ ਵਾ। ਮੈਂ ਮੋਦੀ ਸਰਕਾਰ ਕੋਲ ਮੰਗ ਕਰਦਾ ਕਿ ਪੋਰਟਲ ਨੂੰ ਦੁਬਾਰਾ ਖੋਲ੍ਹ ਕੇ ਜਿਹਨਾਂ ਦੀਆਂ ਕਿਸ਼ਤਾਂ ਰੁਕੀਆਂ ਵਾ, ਉਹ ਕਿਸ਼ਤਾਂ ਦੁਬਾਰਾ ਚਾਲੂ ਹੋਣੀਆਂ ਚਾਹੀਦੀਆਂ ਉਹਨਾਂ ਦੀਆਂ।
ਤੁਹਾਨੂੰ ਆ ਰਹੀ ਹੈ ਕਿ ਤੁਹਾਡੀ ਤੁਹਾਨੂੰ ਤੁਸੀਂ ਅਜੇ ਤੱਕ ਕਿੰਨੀਆਂ ਕਿਸ਼ਤਾਂ ਲੈ ਚੁੱਕੇ ਜੀ?
ਹਾਂਜੀ, ਮਿਲ ਰਹੀ ਹੈ ਜੀ। ਹਾਂ, 19ਵੀਂ ਕਿਸ਼ਤ ਆ ਗਈ ਯਾਰ।
ਤੁਹਾਨੂੰ ਲਗਾਤਾਰ ਆ ਰਹੀ?
ਹਾਂਜੀ।
ਜੀ, ਕੀ ਨਾਮ ਤੁਹਾਡਾ?
ਹਾਂਜੀ ਸਰ, ਮੇਰਾ ਨਾਮ ਹੈਗਾ ਜੀ ਅਵਤਾਰ ਸਿੰਘ, ਪਿੰਡ ਜੇਠੂਵਾਲ। ਅਸੀਂ ਪਿਛਲੇ 5-7 ਸਾਲ ਤੋਂ KVK ਨਾਲ ਜੁੜੇ ਹਾਂ। ਉੱਥੋਂ ਅਸੀਂ ਟ੍ਰੇਨਿੰਗਾਂ ਲੈ ਕੇ ਇਹ ਅਸੀਂ ਜਿੰਨੇ ਵੀ ਪ੍ਰੋਸੈਸਿੰਗ ਦੇ ਪ੍ਰੋਡਕਟ ਆ, ਇਹ ਸਾਰੇ ਆਪ ਬਣਾਉਂਦੇ ਆ। ਜਿਵੇਂ ਅਸੀਂ ਕੋਧਰੇ ਦੇ ਬਿਸਕੁਟ ਤਿਆਰ ਕਰਦੇ ਆ, ਇਹਨੂੰ ਲਾਸਟ ਈਅਰ ਦੇ ਵਿੱਚ ਆਪਣਾ ਨਰਿੰਦਰ ਮੋਦੀ ਨੇ ਈਅਰ ਆਫ ਦੀ 24 ਐਲਾਨਿਆ ਸੀ, ਕਿਉਂਕਿ ਉਹਨਾਂ ਨੇ ਇਹ ਕੋਧਰੇ ਨੂੰ ਤੇ ਮਿਲਟਸ ਨੂੰ ਪ੍ਰਮੋਟ ਕੀਤਾ ਸੀ। ਇਸ ਕਰਕੇ ਜਿਹੜੇ ਆ ਹੈਲਥ ਪੱਖੋਂ ਇਹ ਬਹੁਤ ਹੀ ਵਧੀਆ। ਇਹ ਜਿਹੜੀ ਇਹਨਾਂ ਦੀ ਯੋਜਨਾ ਵਾ ਆਪਣੀ 24 ਫਰਵਰੀ ਨੂੰ ਅੱਜ ਕਿਸਾਨ ਮਿਲਣੀ ਹੋ ਰਹੀ ਆ। ਸਾਡੇ ਪੁਰੀ ਸਾਹਿਬ ਇੱਥੇ ਆਏ ਆ, ਦੇਖੋ ਕਿਸਾਨਾਂ ਦੇ ਵਿੱਚ ਬੈਠ ਕੇ ਸਾਰੀ ਗੱਲਬਾਤ ਕਰਨ ਰਹੇ ਆ। ਨਾਲ ਹੀ ਉਹ ਆਨਲਾਈਨ ਜਿਹੜੀ 24 ਦਸੰਬਰ ਨੂੰ ਬਿਹਾਰ ਦੇ ਵਿੱਚ ਹੋ ਰਹੀ ਆ, ਉਹਦੇ ਨਾਲ ਸਿੱਧਾ ਟਾਈ ਅਪ ਕਰਕੇ ਆਪਣਾ ਸ਼ੋਅ ਵਿਖਾ ਰਹੇ ਆ। ਬਹੁਤ ਹੀ ਥੈਂਕਫੁਲ ਹੈ ਸਰਕਾਰ ਦੇ, ਜਿਨ੍ਹਾਂ ਨੇ ਇਹ ਉਪਰਾਲਾ ਕੀਤਾ। Thank you.
ਤੁਹਾਨੂੰ ਕਿਸ਼ਤ ਆਈ ਹੈ?
ਕੀ ਲੱਗਦਾ ਕਿ ਅਜਿਹੇ ਉਪਰਾਲੇ ਦੇ ਨਾਲ ਕਿਸਾਨਾਂ ਨੂੰ ਕਿੰਨੀ ਕੁ ਸਹਾਇਤਾ ਮਿਲਦੀ?
ਦੇਖੋ ਜੀ, ਕਿਸਾਨਾਂ ਨੂੰ ਇਹਨਾਂ ਨੇ ਪਿਛਲੇ 5-10 ਸਾਲ ਤੋਂ ਕਿਸ਼ਤਾਂ ਜਿਹੜੀਆਂ ਕਿਸਾਨਾਂ ਦੇ ਖਾਤੇ 'ਚ ਪਾ ਰਹੇ ਆ, ਇਹ ਹੁਣ ਫਰਦਰ ਫੇਰ ਜਿਹੜੀ ਨਵੀਂ ਸਕੀਮ ਦੇ ਹਿਸਾਬ ਨਾਲ ਇਹ ਹੁਣ ਫੇਰ ਪਾਉਣਗੇ। ਅੱਜ ਸਪੈਸ਼ਲੀ ਇਸ ਪਰਪਸ ਲਈ ਇੱਥੇ ਆਏ ਆ ਪੁਰੀ ਸਾਹਿਬ।
ਠੀਕ।
ਠੀਕ ਹੈ ਜੀ।
ਮੇਰਾ ਨਾਮ ਸੁਖਬੀਰ ਸਿੰਘ।
ਕਿਹੜੇ ਪਿੰਡ ਤੋਂ ਆਏ?
ਲਕਸ਼ਰੀ ਨਗਰ ਪਿੰਡ ਜੀ।
ਭਾਜੀ, ਅੱਜ ਜਿਹੜੇ ਕੇਂਦਰੀ ਮੰਤਰੀ ਹਰਦੀਪ ਪੁਰੀ ਪਹੁੰਚੇ ਨੇ ਤੇ ਕਿਸਾਨ ਸਨਮਾਨ ਨਿਧੀ ਯੋਜਨਾ ਦੀ ਕਿਸ਼ਤ ਜਾਰੀ ਕਰਕੇ
ਇਹ ਸਰ ਬਹੁਤ ਵਧੀਆ ਉਪਰਾਲਾ ਵਾ, ਕਹਿ ਸਕਦੇ ਇੱਕ ਹਿਸਾਬ ਦੀ ਕਿਸਾਨਾਂ ਦੀ ਬਹੁਤ ਵਧੀਆ ਤਰ੍ਹਾਂ ਸਿੱਧੀ ਸਿੱਧੀ ਮਦਦ ਹੋ ਰਹੀ ਆ। ਕਿਸਾਨਾਂ ਦਾ ਬਹੁਤ ਵਧੀਆ ਖਰਚਾ ਵਗੈਰਾ ਨਿਕਲ ਸਕਦਾ ਹੈ ਤੇ ਇੱਕ ਬਹੁਤ ਵਧੀਆ ਤਰੀਕੇ ਨਾਲ ਕਿਸਾਨਾਂ ਨੂੰ ਉਤਸ਼ਾਹਿਤ ਕੀਤਾ ਜਾ ਰਿਹਾ। ਦੇਖੋ, ਇਸ ਤਰ੍ਹਾਂ ਵੀ ਮਤਲਬ ਕੋਈ ਵੀ ਕਿਸਾਨ ਜਿਹੜਾ ਵਾ, ਉਹ ਆਪਣਾ ਜ਼ਿਆਦਾ ਦਿੱਕਤ ਨਹੀਂ ਲੈ ਸਕਦਾ। ਉਹਨੂੰ ਤੇਲ ਪਾਣੀ ਵਗੈਰਾ ਵਗੈਰਾ, ਨਿੱਕੇ ਨਿੱਕੇ ਖਰਚੇ ਸਾਰੇ ਉਹਦੇ ਇਹਨਾਂ ਸਕੀਮਾਂ ਤਹਿਤ ਨਿਕਲ ਸਕਦੇ ਆ ਤੇ ਇਹ ਸਰਕਾਰ ਵੱਲੋਂ ਬਹੁਤ ਵਧੀਆ ਉਪਰਾਲਾ, ਅਸੀਂ ਤਾਂ ਬਸ ਇਹੀ ਕਹਿ ਸਕਦੇ। ਹੋਰ ਤਾਂ
ਕਿੰਨੀ ਕਿਸ਼ਤ ਤੁਹਾਨੂੰ ਪਹਿਲਾਂ ਮਿਲੀ?
ਨਹੀਂ, ਪਹਿਲਾਂ ਮੈਂ ਇਸ ਕਿਸ਼ਤ ਦੇ ਵਿੱਚ ਰਜਿਸਟਰਡ ਨਹੀਂ ਆ, ਬਟ ਉਹ ਹੁਣ ਮੈਂ ਮਤਲਬ ਕਹਿ ਰਹੇ ਕਿ KYC ਆਪਣੀ ਕਰਵਾ ਕੇ ਰਜਿਸਟਰ ਕਰਾ ਸਕਦੇ। ਹੁਣ ਮੈਂ ਆਪਣਾ ਰਜਿਸਟ੍ਰੇਸ਼ਨ ਕਰਵਾਉਂਗਾ।
6000।
6000 ਹਜ਼ਾਰ ਕਹਿ ਰਹੇ ਆ, ਤਿੰਨ ਕਿਸ਼ਤਾਂ 'ਚ ਕਹਿ ਰਹੇ ਆ ਕਿ 2-2 ਹਜ਼ਾਰ ਕਹਿ ਰਹੇ ਆ।
ਦੇ ਦੇਗੇ 500 ਰੁਪਏ ਮਹੀਨੇ ਦਾ, ਅਸੀਂ ਕੀ ਕਰਾਂਗੇ ਕਿਸਾਨ? ਕੀ ਕਰ ਸਕਦੇ 500 ਰੁਪਏ ਮਹੀਨੇ?
ਦੇਖੋ ਵੀ ਜੇ ਕੋਈ ਕਹਿੰਦਾ ਕਿ 500 ਰੁਪਏ 'ਚ ਕੀ ਕਰ ਸਕਦੇ ਆ, ਤੇ 500 ਰੁਪਏ ਦੇ ਵਿੱਚ ਬਹੁਤ ਵਧੀਆ ਕੁਛ, ਬਹੁਤ ਕੁਛ ਕੀਤਾ ਵੀ ਜਾ ਸਕਦਾ। ਇੱਕ ਹਿਸਾਬ ਨਾਲ ਅਸੀਂ 500 ਰੁਪਏ ਦੇ ਵਿੱਚ ਆਪਣਾ ਕਹਿ ਲਈਏ ਕਿ ਇੱਕ ਏਕੜ ਜ਼ਮੀਨ ਜਿਹੜੀ ਆ, ਉਹਨੂੰ ਬਹੁਤ ਵਧੀਆ ਤਰ੍ਹਾਂ ਮਤਲਬ ਪਾੜ ਪਾ ਕੇ ਵਾਹਿਆ ਜਾ ਸਕਦਾ।
ਸਭ ਅੱਜ ਕਿਸਾਨਾਂ ਨਾਲ ਮੀਟਿੰਗ ਕੀਤੀ, ਵੱਡੇ ਪੱਧਰ ਉੱਪਰ ਕੀ ਕਹਿਣਾ ਚਾਹੋਗੇ ਅੱਜ ਕਿਸਾਨਾਂ ਨੂੰ?
ਦੇਖੋ,
ਹਾਂਜੀ ਹਾਂਜੀ।
ਇਹ ਜਿਹੜੀ ਯੋਜਨਾ ਹੈ, 24 ਫਰਵਰੀ 2019 ਇਹਦੇ 'ਚ ਸ਼ੁਰੂਆਤ ਹੋਈ ਸੀ। ਜਦ ਤੱਕ ਮੈਨੂੰ ਜੋ ਯਾਦ ਹੈ, ਪੰਜਾਬ ਵਿੱਚ ਇਹਦੇ ਸਾਡੇ ਆਪਣੇ 9 ਲੱਖ ਲਾਭਾਰਥੀ ਹੈਗੇ, 9 ਲੱਖ। ਔਰ ਅੱਜ ਜਿਹੜੀ 19ਵੀਂ ਕਿਸ਼ਤ ਹੈਗੀ, ਕੰਟਰੀ ਵਾਈਜ਼ ਤੁਸੀਂ ਦੇਖੋ ਟੋਟਲ ਤੇ 18 ਕਿਸ਼ਤਾਂ ਦੇ ਬਾਅਦ, I give you the exact figure, 18 ਕਿਸ਼ਤਾਂ ਦੇ ਬਾਅਦ 3,45,000 ਕਰੋੜ ਸੀਗੇ, 11 ਕਰੋੜ farmers nation wide, 11 crore nation wide. ਅੱਜ ਦੀ ਜਿਹੜੀ 19ਵੀਂ ਕਿਸ਼ਤ ਹੈ, ਇਹਦੇ ਬਾਅਦ ਇਹ ਸਾਰਾ ਅਮਾਉਂਟ ਪੀਐਮ ਕਿਸਾਨ ਦਾ ਇੰਕਰੀਜ਼ ਹੋ ਕੇ 3,70,000 ਕਰੋੜ ਤੱਕ ਪਹੁੰਚ ਜਾਏਗਾ। ਪਰ ਅੱਜ ਦਾ ਜੋ ਕਾਰਜਕ੍ਰਮ ਹੈ, ਉਹ ਸਿਰਫ ਇਸ ਯੋਜਨਾ ਦੇ ਬਾਰੇ ਨਹੀਂ ਸੀਗਾ। ਬਾਕੀ ਵੀ ਕਿਸਾਨਾਂ ਵਾਸਤੇ, ਭਰਾਵਾਂ ਵਾਸਤੇ ਜੋ ਕੀਤਾ ਜਾ ਰਿਹਾ ਹੈ। ਇੱਕ ਮੈਨੂੰ ਜੋ ਆંકੜਾ ਬੜਾ ਮੇਰੇ ਦਿਮਾਗ 'ਚ ਬਿਲਕੁਲ, ਸਭ ਤੋਂ ਪਹਿਲੇ ਮੈਂ ਇਹ ਆંਕੜਾ ਪਕੜਿਆ ਕਿ 2014 ਵਿੱਚ ਜਿਹੜਾ ਕ੍ਰਿਸ਼ੀ ਮੰਤਰਾਲਾ ਹੈਗਾ, ਐਗਰੀਕਲਚਰ ਤੇ ਫਾਰਮਰਸ ਵੈਲਫੇਅਰ ਮਿਨਿਸਟਰੀ, ਉਹਦਾ ਬਜਟ ਸੀਗਾ 20,000 ਕਰੋੜ, ਉਤਨਾ ਹੀ ਥਾ ਨਾ? ਹਾਂ, 27,000 ਕਰੋੜ। ਉਹ ਪਿਛਲੇ 2014 ਤੋਂ ਲੈ ਕੇ ਅੱਜ ਤੱਕ 6 ਗੁਣਾ ਵਧ ਗਿਆ। ਅੱਜ ਉਹ 1,27,000 ਕਰੋੜ ਹੋ ਗਿਆ। ਦੂਸਰਾ, ਐਗਰੀਕਲਚਰ ਦੀ ਜੋ ਕੰਟਰੀਬਿਊਸ਼ਨ ਹੈ ਸਾਡੇ ਜੀਡੀਪੀ ਵਿੱਚ, ਐਗਰੀਕਲਚਰ ਇਫੈਕਟ ਕਰ ਰਿਹਾ ਹੈ ਕੋਈ 42% ਸਾਡੀ ਪੋਪੂਲੇਸ਼ਨ ਨੂੰ। ਪੋਪੂਲੇਸ਼ਨ, ਜਨਸੰਖਿਆ ਸਾਡੀ ਹੈਗੀ 140 ਕਰੋੜ। ਜੀਡੀਪੀ ਦੀ ਕੰਟਰੀਬਿਊਸ਼ਨ ਉਹਦੀ ਸਿਰਫ 18% ਹੈ। ਸਰਕਾਰ ਦੀ ਤਰਫੋਂ ਅੱਜ ਕੋਈ ਵੀ ਏਰੀਆ ਦੇਖ ਲਓ ਤੁਸੀਂ, ਐਮਐਸਪੀ ਦੇਖ ਲਓ, ਜ਼ਿਆਦਾ ਤੋਂ ਜ਼ਿਆਦਾ ਕ੍ਰੌਪ ਉਹਦੇ ਚ ਆ ਰਹੇ ਨੇ, ਐਮਐਸਪੀ ਦਾ ਅਮਾਉਂਟ ਵਧ ਰਿਹਾ। ਦੂਜਾ, ਕਿਸਾਨ ਭਰਾਵਾਂ ਵਾਸਤੇ ਫਰਟੀਲਾਈਜ਼ਰ, ਬਾਕੀ ਜਿਹੜੀਆਂ ਸਕੀਮਸ ਹੈਗੀਆਂ, ਪਿਛਲੇ ਬਜਟ 'ਚ ਦੇਖ ਲਓ, ਤੇ ਓਵਰਆਲ ਥਰਸਟ ਜਿਹੜਾ ਕੇਂਦਰੀ ਸਰਕਾਰ ਦੀ ਤਰਫੋਂ ਹੈਗਾ ਐਗਰੀਕਲਚਰਲ ਡਿਵੈਲਪਮੈਂਟ ਤੇ, ਉਹ ਉਸ ਦੇ ਬਾਰੇ ਚਰਚਾ ਕਰਨ ਵਾਸਤੇ ਵੀ ਇੱਕ ਚੰਗਾ ਮੌਕਾ ਹੈਗਾ।
ਸਾਹਿਬ, ਇੱਕ ਅਨਾਉਂਸਮੈਂਟ ਕੀਤੀ ਗਈ ਸੀ ਕਿ ਕਿਸਾਨ ਦੀ ਆਮਦਨ ਦੁੱਗਣੀ ਕੀਤੀ ਜਾਊਗੀ, ਕੀ ਲੱਗਦਾ ਉਹ ਟਾਰਗੇਟ ਕਦੋਂ ਅਚੀਵ ਹੋ?
ਦੇਖੋ, ਇੰਜ ਹੈਗਾ ਆਬਜੈਕਟਿਵ, ਹਾਂ, ਕਿਸਾਨ ਦੀ ਆਮਦਨੀ ਨੂੰ ਵਧਾਉਣਾ ਹੈਗਾ ਤਾਂ ਉਹਨੂੰ ਉਸ ਤਰਫ ਲੈ ਜਾਣਾ ਹੈਗਾ, ਪਰ ਇਹਦੇ ਸਾਰਿਆਂ ਦਾ ਸਹਿਯੋਗ ਚਾਹੀਦਾ ਹੈ। ਇਸ ਤਰ੍ਹਾਂ ਹੋ ਨਹੀਂ ਸਕਦਾ। ਉਹ ਦਿੱਲੀ 'ਚ ਇੱਕ ਆਮ ਆਦਮੀ ਪਾਰਟੀ ਦੀ ਸਰਕਾਰ ਹੈਗੀ ਸੀ, ਠੀਕ ਹੈ। ਜਦੋਂ ਮੈਂ ਸਵੇਰੇ ਸਵੇਰੇ ਟੈਲੀਵਿਜ਼ਨ ਔਨ ਕਰਦਾ ਸੀ, ਮੈਨੂੰ ਲੱਗ ਰਿਹਾ ਸੀ ਇਹ ਚੁਣਾਵ ਪੰਜਾਬ 'ਚ ਹੋ ਰਿਹਾ। 36 ਮਹੀਨੇ ਪਹਿਲੇ, 36 ਮਹੀਨੇ ਪਹਿਲੇ ਇੱਥੇ ਚੁਣਾਵ ਹੋਇਆ ਸੀ, ਯਾਦ ਹੈ? ਮੈਂ ਆਇਆ ਸੀ, ਤੁਹਾਡੇ ਨਾਲ ਰੋਜ਼ ਤੁਹਾਡੇ ਨਾਲ ਚਰਚਾ ਕਰਦਾ ਸੀ। ਬੜੇ ਵਾਅਦੇ ਹੋਏ ਨੇ ਜੀ, ਬੜੇ ਵਾਅਦੇ। ਕੀ ਕਹਿੰਦੇ ਨੇ? ਹਰ ਇੱਕ ਭੈਣ ਨੂੰ, ਹਰ ਇੱਕ ਪਰਿਵਾਰ ਕੀ 1000 ਰੁਪਏ ਮਹੀਨਾ ਮਿਲੇਗਾ। ਹਾਂ, 36 ਮਹੀਨੇ ਹੋ ਗਿਆ, ਇੱਕ ਪੈਸਾ ਵੀ ਆਇਆ? ਸਾਡਾ ਦੇਖੋ, ਅਸੀਂ ਕਿਹਾ ਸੀਗਾ 2014 ਚ, ਕੀ ਕਿਹਾ ਸੀ ਅਸੀਂ 2014 ਚ? ਅਸੀਂ ਸਾਰੇ ਗਰੀਬ ਭਰਾਵਾਂ ਨੂੰ ਪ੍ਰਧਾਨ ਮੰਤਰੀ ਆਵਾਸ ਯੋਜਨਾ 'ਚ ਅਸੀਂ ਮਕਾਨ ਦਵਾਵਾਂਗੇ। ਕਿੰਨੇ ਮਕਾਨ ਦਵਾਏ? 4 ਕਰੋੜ ਅਰਬਨ ਤੇ ਗ੍ਰਾਮੀਣ ਖੇਤਰ 'ਚ। ਤੇ ਜਦੋਂ ਤੀਜੀ ਵਾਰੀ ਅਸੀਂ ਆਏ ਵਾਪਸ, ਮੋਦੀ ਨੇ ਕੀ ਕਿਹਾ? 4 ਕਰੋੜ हमने दिए हैं, अब 3 करोड़ और करेंगे। ਠੀਕ ਹੈ ਨਾ? ਸਵਾਲ ਪੁੱਛਣ ਤੋਂ ਪਹਿਲੇ, ਤੁਸੀਂ ਮੇਰੇ ਛੋਟੇ ਭਰਾ ਹੋ, ਸਵਾਲ ਪੁੱਛਣ ਤੋਂ ਪਹਿਲੇ ਤੁਸੀਂ ਵੀ ਮਜ਼ੇ ਲੈਂਦੇ ਹੋ। ਉਹ ਅੰਗਰੇਜ਼ੀ ਕਹਿੰਦੇ ਨੇ, "Takes two to tango." Central government ਦੀ ਤਰਫ ਤੋਂ ਕੀ ਹੋਇਆ ਹੈ? ਅਗਰ ਤੁਸੀਂ ਕੋਈ ਨਾ ਕੋਈ ਬਹਾਨਾ ਢੂੰਡ ਕੇ, ਠੀਕ ਹੈ, ਕੰਮ ਨਹੀਂ ਹੋਣ ਦਿਓਗੇ ਤਾਂ ਕੀ ਹੋਏਗਾ? ਇੰਡਸਟਰੀ ਵੀ ਨੱਠ ਜਾਏਗੀ ਇੱਥੋਂ। ਉਹ ਕਿਸਾਨ ਵਿਚਾਰੇ ਉਹ ਕੀ ਕਰਨਗੇ? ਠੀਕ ਹੈ, ਤੇ ਇਸ ਲਈ ਮੈਂ ਤੁਹਾਨੂੰ ਓਵਰਆਲ ਫਿਗਰ ਦੇਣਾ। ਐਗਰੀਕਲਚਰਲ ਬਜਟ ਵਧਿਆ 6 ਗੁਣਾ 2014 ਤੋਂ, ਮਤਲਬ 27,000 ਕਰੋੜ ਸੇ 1,27,000 ਕਰੋੜ ਹੋ ਗਿਆ। That is one. MSP ਦੇਖੋ ਕਿੰਨੀ ਵੱਧ ਗਈ, ਠੀਕ ਹੈ। ਸੈਂਟਰਲ ਗਵਰਨਮੈਂਟ ਪੂਰੀ ਕੋਸ਼ਿਸ਼ ਕਰ ਰਹੀ ਹੈ ਤੇ ਇਹ ਸਾਰੀਆਂ ਯੋਜਨਾ ਦੇਸ਼ ਭਰ ਵਾਸਤੇ ਹੈਗੀਆਂ। ਮੈਨੂੰ ਬੜੀ ਖੁਸ਼ੀ ਹੈ, ਅੱਜ ਦੀ ਜਿਹੜੀ 19ਵੀਂ ਕਿਸ਼ਤ ਹੈਗੀ, ਅਗਰ ਇਹ ਕਿਸਾਨਾਂ ਦੇ ਡਾਇਰੈਕਟ ਖਾਤੇ ਜਾਏ, ਕੋਈ ਵਿਚੋਲੀਏ ਨਹੀਂ ਵਿੱਚ, ਸਮਝੇ ਨਾ? ਤਾਂ ਇਹ ਓਵਰਆਲ ਦੇਖੋ, ਹਾਂ, ਕਿਸਾਨਾਂ ਦੀ ਆਮਦਨੀ ਮੇਰੇ ਕੋਲੋਂ ਲਿਖਾ ਕੇ ਰੱਖੋ, ਥੋੜੀ ਦੇਰ ਆਰਾਮ ਨਾਲ ਕੰਮ ਚਲਾਓ ਔਰ ਦੇਖੋ ਕਿਸ ਤਰ੍ਹਾਂ ਹੁੰਦਾ ਹੈ। ਦੁਗਣੀ ਨਹੀਂ, ਤਿਗੁਣੀ, ਤਿੰਨ ਗੁਣਾ ਹੋਏਗੀ ਆਮਦਨੀ।
ਸਾਹਿਬ, ਹਾਰ ਤੋਂ ਬਾਅਦ ਭਗਵੰਤ ਮਾਨ ਹੋਰਾਂ ਦਾ ਪਹਿਲਾ ਬਿਆਨ ਆਇਆ ਕਿ ਹੁਣ ਪੰਜਾਬ ਮਾਡਲ ਲਾਗੂ ਕੀਤਾ ਜਾਊਗਾ ਹਲਕਾ ਦਿੱਲੀ ਵਾਲੀ ਹਾਰ ਤੋਂ ਬਾਅਦ।
ਕਿਹੜੇ ਹਾਰ ਮਾਰ ਕਿਹੜੀ ਹਾਰ? ਕਿਹੜੀ ਹਾਰ ਤੋਂ ਬਾਅਦ? ਦਿੱਲੀ ਦਾ ਆਮ ਆਦਮੀ ਪਾਰਟੀ ਆ ਰਹੀ ਹੈ ਨਾ।
ਹਾਂਜੀ, ਆਮ ਆਦਮੀ ਪਾਰਟੀ ਗੱਲ ਕਰ ਰਹੀ, ਭਗਵੰਤ ਮਾਨ ਨੇ ਕਿਹਾ ਕਿ ਹੁਣ ਪੰਜਾਬ ਮਾਡਲ ਲਾਗੂ ਕੀਤਾ ਜਾਊਗਾ ਤੇ ਜਦ ਕਿ ਪੰਜਾਬ 'ਚ ਥਾਣਿਆਂ ਤੇ ਅਟੈਕ ਹੋ ਰਿਹਾ, ਲਾਅ ਐਂਡ ਆਰਡਰ ਬਾਰੇ ਕੀ ਕਹੋਗੇ?
ਉਹ ਕਿਹੜਾ ਮਾਡਲ ਹੈ? ਉਹ ਕਿਹੜਾ ਮਾਡਲ ਹੈ? ਉਹ ਨਹੀਂ, ਮੈਂ ਯਾਰ, ਤੁਸੀਂ ਮੈਨੂੰ ਤਾਂ ਬੜੀ ਖੁਸ਼ੀ ਹੁੰਦੀ ਹੈ, ਮੈਂ ਆਨਾ amritsar ਤੇ ਤੁਹਾਡੇ ਨਾਲ ਗੱਪਸ਼ਪ ਲਗਾਉਣ ਦਾ ਮੌਕਾ ਮਿਲਦਾ ਹੈ। ਮੈਂ ਕੀ ਕਵਾਂਗਾ, ਉਹਨਾਂ ਨੇ ਕੀ ਕਿਹਾ ਸੀਗਾ?
ਮੋਟੀਆਂ ਗੱਲਾਂ ਜੋ ਮੈਨੂੰ ਯਾਦ ਹੈ, ਠੀਕ ਹੈ। ਪੰਜਾਬ को ਨਸ਼ਾ ਮੁਕਤ ਕਰ ਦੇਂਗੇ। ਹਾਂ, ਉਹ ਤੁਸੀਂ ਦੱਸੋ, ਨਸ਼ਾ ਮੁਕਤ ਹੋਇਆ ਕਿ ਨਹੀਂ? ਇੱਕ ਸਾਨੂੰ ਨਸ਼ਾ ਮੁਕਤ ਚਿਹਰਾ ਰੋਜ਼ ਸਵੇਰੇ ਦਿੱਲੀ ਟੈਲੀਵਿਜ਼ਨ ਤੇ ਦਿਖ ਜਾਂਦਾ ਹੈ। ਸਮਝਦੇ ਮੈਂ ਕੀ ਕਹਿ ਰਿਹਾ? ਉਹ ਐਜ ਐਡਵਰਟਾਈਜ਼ਮੈਂਟ। ਉਹ ਕਿਸੇ ਨੇ ਮੈਨੂੰ ਪੁੱਛਿਆ ਕਿ ਉਹ ਭੈਣਾਂ ਨੂੰ 1000 ਰੁਪਏ ਮਹੀਨਾ ਕਿਉਂ ਨਹੀਂ ਮਿਲਿਆ? ਉਹ ਮੈਂ ਕਿਹਾ, ਯਾਰ, ਉਹ ਐਡਵਰਟਾਈਜ਼ਮੈਂਟ ਦਾ ਉਹਨਾਂ ਦਾ ਬੜਾ ਖਰਚਾ ਹੋ ਗਿਆ। ਅੱਛਾ, ਇਹ ਛੱਡੋ, ਇਹ ਸੀਰੀਅਸ ਜਿਹੜੀਆਂ ਗਵਰਨਮੈਂਟਸ ਹੁੰਦੀਆਂ ਨੇ, ਸਾਡਾ ਟਰੈਕ ਰਿਕਾਰਡ ਦੇਖੋ। ਦੁਨੀਆ ਭਰ ਵਿੱਚ ਸਾਰੇ ਦੇਸ਼ ਲੈ ਲਓ ਇਕੱਠੇ, ਭਾਰਤ ਇੱਕ ਐਸਾ ਦੇਸ਼ ਹੈ ਜਿੱਥੇ ਪਿਛਲੇ 3 ਸਾਲਾਂ ਵਿੱਚ ਪੈਟਰੋਲ ਤੇ ਡੀਜ਼ਲ ਕਮ ਹੋਇਆ। ਸਾਡੀਆਂ ਭੈਣਾਂ ਨੂੰ, ਜਿਹੜੀਆਂ ਉਜਵਲਾ ਯੋਜਨਾ ਦੀਆਂ ਲਾਭਾਰਥੀਆਂ ਹੈਗੀਆਂ, ਉਹਨਾਂ ਨੂੰ ਦਿਨ ਵਿੱਚ ਆਪਣੇ ਪਰਿਵਾਰ ਵਾਸਤੇ ਐਲਪੀਜੀ ਦਾ ਸਿਲੰਡਰ ਤੇ ਕੁਕਿੰਗ ਵਾਸਤੇ 5 ਰੁਪਏ ਦਿਨ ਦਾ ਖਰਚਾ ਟੋਟਲ। ਅਜੇ ਵੀ ਦੇਸ਼ ਵਿੱਚ 80 ਕਰੋੜ ਪਰਿਵਾਰ ਲੋਕਾਂ ਨੂੰ ਦਿਨ ਦਾ ਤਿੰਨ ਸਮੇਂ ਦਾ ਡਰਾਈ ਰਾਸ਼ਨ ਮੁਫਤ ਮਿਲ ਰਿਹਾ। ਮਿਲ ਰਿਹਾ ਕਿ ਨਹੀਂ ਮਿਲ ਰਿਹਾ? ਸੈਂਟਰਲ ਗਵਰਨਮੈਂਟ, ਇਸ ਕੇਂਦਰ ਸਰਕਾਰ ਦੀ ਤਰਫੋਂ ਕੋਈ ਕਮੀ ਨਹੀਂ ਹੈ। ਆਯੁਸ਼ਮਾਨ ਭਾਰਤ, ਇਹ ਕਹਿੰਦੇ ਨੇ ਇਹਨਾਂ ਨੇ ਦਿੱਲੀ 'ਚ ਉਹ ਬੜੇ ਮਾਡਲ, ਕੀ ਕਹਿੰਦੇ, ਉਹ ਮਾਡਲ ਮੁਹੱਲਾ ਕਲੀਨਿਕ ਬਣਾਏ ਨੇ। ਅਸੀਂ ਕਹਿੰਦੇ ਮਾਡਲ ਕਲੀਨਿਕ ਰੱਖੋ, ਉਹਦੇ ਜਿਹੜਾ ਭ੍ਰਸ਼ਟਾਚਾਰ ਹੈ ਉਹ ਅਸੀਂ ਹਟਾ ਦਿਆਂਗੇ। ਤੇ ਹੁਣ ਹਰ ਇੱਕ ਦਿੱਲੀ ਦੇ ਨਾਗਰਿਕ ਨੂੰ 10 ਲੱਖ ਰੁਪਏ, ਆਯੁਸ਼ਮਾਨ ਭਾਰਤ ਪਹਿਲੇ 5 ਲੱਖ ਰੁਪਏ ਹੁੰਦਾ, ਅਸੀਂ ਦਿੱਲੀ ਵਾਲਿਆਂ ਨੂੰ 10 ਲੱਖ ਰੁਪਏ। ਇਹ ਹੈਗਾ ਸਾਡੀ ਸਰਕਾਰ ਦਾ ਫਿਗਰ ਤੇ ਇਹਨਾਂ ਦਾ। ਔਰ ਕਿਹੜਾ ਮਾਡਲ ਇਸਤੇਮਾਲ ਹੋਏਗਾ, ਮੈਨੂੰ ਤੁਸੀਂ ਦੱਸਣਾ।
ਪੰਜਾਬ 'ਚ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਕਿਸ ਤਰ੍ਹਾਂ?
ਕੰਮ ਥੋੜਾ ਲਾਅ ਐਂਡ ਆਰਡਰ ਤੇ ਕਮੈਂਟ ਕਰਨਾ। ਮਾਨ ਸਾਹਿਬ ਨੂੰ ਪੁੱਛਦੇ ਹੋ ਤੁਸੀਂ, ਉਹ ਕੀ ਕਹਿੰਦੇ ਨੇ?
ਪਰ ਹੁਣ ਥਾਣੇ 'ਚ ਉਹ ਹੁੰਦੇ ਨਹੀਂ ਜੀ, ਉਹ ਮਾਈਕ ਬਾਤ ਹੀ ਕਰਦੇ, ਉਹ ਨਹੀਂ ਸਾਹਮਣੇ ਬੈਠ।
ਹਾਂਜੀ, ਤੁਹਾਡੇ ਸਾਹਮਣੇ ਨਹੀਂ ਆਉਂਦੇ? ਅੱਛਾ, ਚਲੋ।
ਪੁਰੀ ਸਾਹਿਬ, 18ਵੀਂ ਕਿਸ਼ਤ ਤੋਂ ਜ਼ਿਆਦਾ ਤੇ 19ਵੀਂ ਕਿਸ਼ਤ ਕਿੰਨਾ ਕੁ ਫਰਕ ਅੰਤਰ ਆਇਆ ਹੁਣ?
ਮੈਂ ਐਗਜ਼ੈਕਟ ਫਿਗਰ ਦਿੱਤੀ ਨੇ ਤੁਹਾਨੂੰ, ਮੈਂ ਐਗਜ਼ੈਕਟ ਤੁਹਾਨੂੰ ਫਿਗਰ ਹੁਣੇ ਦੁਬਾਰਾ ਦੇ ਦੇਣਾ।
ਦੁਬਾਰਾ ਦੇ ਦਿਓ।
ਹਾਂ, ਇੱਕਦਮ ਇੱਕਦਮ। 19th is No, I'll tell you, I'll give you the exact figure.
18ਵੀਂ ਕਿਸ਼ਤ ਤੇ 19ਵੀਂ ਕਿਸ਼ਤ ਦੇ ਵਿੱਚ ਕਿੰਨਾ ਕੁ?
I'll give you the ਇੱਕ ਮਿੰਟ, ਇੱਕ ਨਹੀਂ ਯਾਰ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। I have the exact figure. 18ਵੀਂ installment ਦੇ ਬਾਅਦ 3 lakh 45, 3.45 lakh crore, 19 ਦੇ ਬਾਅਦ 3.68 ਲੱਖ ਕਰੋੜ। ਮੈਨੂੰ ਲੱਗਦਾ 20 22 ਲੱਖ, 20 22 ਹਜ਼ਾਰ ਕਰੋੜ ਐਕਸਟਰਾ ਹੈ।
ਆਉਣ ਵਾਲੇ ਸਮੇਂ 'ਚ ਹੋਰ ਫਰਕ ਪਏਗਾ ਇਹਦਾ।
ਬੈਨੀਫੀਸ਼ੀਅਰੀ,
ਹਾਂਜੀ।
ਹਾਂ, ਜੇ ਕਿ
ਲਾਭਪਾਤਰੀ ਕਿੰਨੇ ਹੈ ਜੀ?
ਇਹ ਪੰਜਾਬ 9 9 9 ਲੱਖ ਹੈ। ਹਾਂ, ਟੋਟਲ 11 ਕਰੋੜ ਸੀਗੇ ਪਿਛਲੀ ਵਾਰੀ ਦੇ, ਇਹਦਾ ਵੀ ਮੈਂ ਦੱਸ ਦੇਣਾ ਤੁਹਾਨੂੰ। It will cross 3.68 lakh crore. It can be more. ਇੱਕ ਬਟਨ ਨਾਲ ਤਾਂ ਚਲਾ ਗਿਆ, ਮਤਲਬ 22,000 ਕਰੋੜ ਚਲਾ ਗਿਆ ਆਲਰੇਡੀ, ਬਟ ਮੈਂ ਐਗਜ਼ੈਕਟ ਫਿਗਰ ਤੁਹਾਨੂੰ ਦੇ ਦਾਂਗਾ।
ਪੁਰੀ ਸਾਹਿਬ, ਕਈ ਕਿਸਾਨਾਂ ਨੂੰ ਇਹਦੇ ਬਾਰੇ ਪੂਰੀ ਜਾਣਕਾਰੀ ਵੀ ਨਹੀਂ ਹੈ।
ਨਹੀਂ, ਉਹ ਉਹਦੇ ਮੈਂ ਸਮਝਦਾ ਉਹਦੇ ਸਾਡੀ ਵੀ ਕਮੀ ਹੈ ਤੇ ਸਾਡੇ ਲੋਕਾਂ ਨਾਲ, ਕਿਉਂਕਿ ਅਸੀਂ ਐਮਐਸਪੀ ਲਗਾਓ, ਐਮਐਸਪੀ ਲਗਾਓ।
ਹਾਂਜੀ ਹਾਂਜੀ।
ਅਰੇ ਯਾਰ, ਐਮਐਸਪੀ ਦਾ ਹੀ ਦੇਖ ਲਓ ਕਿੰਨੀ ਸੀ ਪਹਿਲੇ ਤੇ ਕਿੱਥੇ ਪਹੁੰਚ ਗਈ ਹੈ।
ਮੇਰੇ ਤੇ ਕਿਸਾਨ ਭਰਾਵਾਂ ਨਾਲ ਗੱਲ ਚੱਲ ਹੁੰਦੀ ਰਹਿੰਦੀ ਹੈ। ਜਿਹੜਾ ਅਸਲੀ ਕਿਸਾਨ ਹੈਗੇ ਲੋਕ, ਉਹ ਕਹਿੰਦੇ ਨੇ ਕਿ ਅਗਰ ਕੋਈ ਮਿਸਅੰਡਰਸਟੈਂਡਿੰਗ ਹੈ ਤਾਂ ਗੱਲ ਕਰਕੇ, ਜਿਸ ਤਰ੍ਹਾਂ ਸ਼ਿਵਰਾਜ ਜੀ ਕਰ ਰਹੇ ਨੇ, ਉਹ ਆਪਣੀ ਪ੍ਰੋਬਲਮ ਸੋਲਵ ਹੋ ਜਾਏਗੀ। ਪਰ ਅਸਲੀ ਸਰਕਾਰ ਦੀ ਜਿਹੜੀਆਂ ਪਾਲਿਸੀਜ਼ ਹੈਗੀਆਂ, ਸਕੀਮਸ ਹੈਗੀਆਂ, ਉਹਦੇ ਬਾਰੇ ਜਾਣਕਾਰੀ ਦੇ ਕੇ ਉਹਨਾਂ ਤੱਕ ਪਹੁੰਚਾ ਕੇ, ਪਹਿਲੇ ਤੇ ਗੱਲ ਇੱਥੇ ਮਾਹੌਲ ਹੀ ਚੇਂਜ ਕਰਨ ਦੀ ਕੋਸ਼ਿਸ਼ ਕਰਦੇ ਨੇ।
ਕਈ ਕਿਸਾਨ ਜਾਗਰੂਕ ਨਹੀਂ, ਉਹਨਾਂ ਨੂੰ ਪਤਾ ਨਹੀਂ KYC ਵਗੈਰਾ ਦੇ ਬਾਰੇ, ਉਹਨਾਂ ਨੂੰ
ਨਹੀਂ, ਉਹ ਤਾਂ ਸਾਰੇ ਉਹ ਤਾਂ ਅਸੀਂ ਵੀ ਉਸ ਤੇ ਹੋਰ ਪ੍ਰਚਾਰ ਕਰਾਂਗੇ।
ਪੁਰੀ ਸਾਹਿਬ, ਅੱਜ ਦੇ ਪ੍ਰੋਗਰਾਮ 'ਚ ਵੀ ਇੰਨੇ ਕਿਸਾਨ ਆਏ, ਪਰ ਇੱਕ ਪਾਸੇ ਜਿਹੜੇ ਬਾਰਡਰਾਂ ਤੇ ਧਰਨਿਆਂ ਤੇ ਬੈਠੇ, ਇਹਨਾਂ ਦੇ ਵਿੱਚ ਤੇ ਉਹਨਾਂ 'ਚ ਫਿਰ ਅੰਤਰ ਕੀ ਹੈ? ਉਹ ਕੌਣ ਲੋਕ?
ਨਹੀਂ, ਇਹ ਨਹੀਂ, ਇਹ ਜਗ੍ਹਾ ਤੁਸੀਂ, ਇਹ ਦੁਨੀਆ ਦੀ ਸਭ ਤੋਂ ਵੱਡੀ ਡੈਮੋਕ੍ਰੇਸੀ ਹੈ ਭਾਰਤ। ਕੋਈ ਆਦਮੀ ਕਿੱਥੇ ਵੀ ਬੈਠ ਸਕਦਾ ਧਰਨੇ ਤੇ, ਪਰ ਉਹ ਮੈਨੂੰ ਲੱਗਦਾ ਓਵਰਆਲ ਮਾਹੌਲ ਜੋ ਹੈ, ਕਿਸਾਨ ਜਿਹੜੇ ਆਏ ਨੇ, ਜਿਹੜੇ ਮਿਹਨਤ ਕਰਦੇ ਨੇ, ਜਿਨ੍ਹਾਂ ਨੂੰ ਅੱਜ ਅਸੀਂ ਆਨਰ ਕੀਤਾ ਹੈ, ਕੋਈ ਸ਼ਹਿਦ ਬਣਾ ਰਿਹਾ, ਕੋਈ ਟਰਮਰਿਕ ਬਣਾ ਰਿਹਾ, ਕੋਈ ਇੱਥੇ amritsar ਦੀ ਜੋ ਪਾਪੜ ਵੜੀਆਂ ਐਟਸੈਟਰਾ, ਇਹ ਮਿਹਨਤੀ ਲੋਕ ਨੇ। ਉਹ ਜਿਹੜਾ ਕੋਈ ਬੈਠਾ ਹੋਏਗਾ, ਅਗਰ ਉਹਦੇ ਠੀਕ ਹੈ ਜੈਨੂਇਨ ਡਿਮਾਂਡ ਹੋਗੀ, ਅਸੀਂ ਉਹਦੇ ਗੱਲ ਕਰਨ ਨੂੰ ਤਿਆਰ ਆ। ਪਰ ਪੋਲੀਟੀਕਲ ਇਹ ਚੀਜ਼ ਜੋ ਹੈ ਨਾ, ਉਹ ਅਗਰ ਤੁਸੀਂ ਪੋਲੀਟੀਕਲ ਇੱਕ ਪੋਜੀਸ਼ਨ ਲੈ ਲਓ, ਫਿਰ ਤੁਸੀਂ ਉਹਦਾ ਮਤਲਬ ਇਹ ਹੋਇਆ ਤੁਸੀਂ ਹੱਲ ਚਾਹੁੰਦੇ ਨਹੀਂ ਹੋ, ਤੁਸੀਂ ਚਾਹੁੰਦੇ ਹੋ ਕਿ ਇਹਨੂੰ ਐਜੀਟੇਟ ਕੀਤਾ ਜਾਏ। ਤਾਂ ਉਹਦਾ ਅਗਰ ਸਰਕਾਰ ਮਤਲਬ ਜਿਹੜੀ ਡੈਮੋਕ੍ਰੈਟਿਕਲੀ ਇਲੈਕਟ ਹੋ ਕੇ ਆਈ, ਉਹ ਥੋੜਾ ਇਹੋ ਜਿਹੇ ਗੱਲਾਂ ਚ ਆਏਗੀ। ਅਸੀਂ ਆਪਣੀ ਤੋਂ ਸਾਡੇ ਤਰਫੋਂ ਪੂਰੀ ਕੋਸ਼ਿਸ਼ ਰਹੇਗੀ। ਉਹਦੇ ਪਿੱਛੇ ਜਿਹੜੀਆਂ ਟਾਕਸ ਹੋਈਆਂ, ਬੜੀਆਂ ਚੰਗੀਆਂ ਸੀਗੀਆਂ। ਅਗਲੀ ਮੀਟਿੰਗ ਸ਼ਾਇਦ 19 ਮਾਰਚ ਨੂੰ ਹੈਗੀ।
ਧੰਨਵਾਦ। Thank you sir.
Thank you very much. Sorry ਯਾਰ, ਮੇਰਾ ਗਲਾ ਜਿਹਾ।